ਪਰ ਜਿਹੜੇ ਯੋਧੇ ਹੁੰਦੇ ਆ ਫਿਰ ਬਾਬਾ ਸਿੰਘ ਸਾਹਿਬ ਬਾਬਾ ਮਾਨ ਸਿੰਘ ਜੀ ਉਹਨਾਂ ਨੇ ਫੌਜ ਨੂੰ ਡੱਕਿਆ ਤੇ ਦਸਵੇਂ ਪਾਤਸ਼ਾਹ ਗੜੀ ਏ ਟਿੱਬੀ ਤੇ ਬੈਠੇ ਕਹਿਣ ਲੱਗੇ ਭਾਈ ਦਇਆ ਸਿੰਘ ਸਾਹਿਬ ਵਰਗੇ ਭਾਈ ਮਾਨ ਸਿੰਘ ਵਰਗੇ ਯੋਧਿਆਂ ਨੂੰ ਕਹਿੰਦੇ ਫੌਜਾਂ ਕਿਉਂ ਰੋਗੀਆਂ ਜਾਓ ਪਤਾ ਕਰਕੇ ਆਓ ਗੁਰਦੁਆਰਾ ਟਿੱਬੀ ਸਾਹਿਬ ਤੋਂ ਘੋੜਾ ਭਜਾਇਆ ਗੁਰੂ ਕੇ ਹਜ਼ੂਰੀ ਸਿੱਖ ਨੇ ਜਦੋਂ ਅੱਗੇ ਵੇਖਿਆ ਮਾਝੇ ਦੇ ਮਝੈਲ ਜਿੱਥੇ ਅੱਜ ਤੁਸੀਂ ਬੈਠੇ ਜਮੀਰਾਂ ਵਾਲਿਓ ਉਸ ਧਰਤੀ ਦੇ ਪੁੱਤ ਲੜ ਰਹੇ ਆਂ ਸਰੀਰ ਚੋਂ ਪ੍ਰਨਾਲੇ ਵਗ ਰਹੇ ਆਂ ਵਜ ਵਜ ਗੋਲੀਆਂ ਤੀਰਾਂ ਤਲਵਾਰਾਂ ਨਾਲ ਜਦੋਂ ਸੇਖ ਨੇ ਆ ਕੇ ਦੱਸਿਆ ਮਹਾਰਾਜ ਭਾਈ ਮਾਨ ਸਿੰਘ ਦੀ ਮਾਝੇ ਦੀ ਧਰਤੀ ਦੇ ਜਰਨੈਲ ਲੈ ਕੇ ਆਇਆ ਏ ਤੇ ਸਤਿਗੁਰੂ ਮਹਾਰਾਜ ਦੇ ਨੇਤਰ ਸਿਜਲ ਹੋ ਗਏ ਖੋਏ ਕਿਉਂਕਿ ਪਿਓ ਪਿਓ ਹੀ ਹੁੰਦਾ ਗਰਮ ਖੂਹ ਮਹਿਸੂਸ ਕਰਿਓ ਆਪਾਂ ਤੋ ਤੋ ਕਹਿੰਨੇ ਸਾਡਾ ਪਿਓ ਗੁਰੂ ਗੋਬਿੰਦ ਸਿੰਘ ਮਾਹ ਸੇਵਕੁਰ ਤੇ ਜੇ ਸੱਚੇ ਪੁੱਤ ਬਾਨਾ ਤੇ ਫਿਰ ਡਰਨ ਦੀ ਨਹੀਂ ਲੋੜ ਫਿਰ ਅੱਖਾਂ ਭਾਰ ਆਉਂਦੀਆਂ ਮਹਾਰਾਜ ਸਾਹਿਬ ਜੀ ਨੇ ਚਾੜ ਚਾੜ ਕੇ ਚਿੱਲੇ ਖਿੱਚ ਖਿੱਚ ਕੇ ਕਮਾਨਾਂ ਤੀਰ ਛੱਡੇ ਜਦੋਂ ਫੌਜਾਂ ਦੇ ਮੂੰਹ ਭੱਜੇ ਮੁੜੀਆਂ ਸਤਗੁਰੂ ਟੀਬੀ ਤੋਂ ਉਤਰੇ ਐਸ ਧਰਤੀ ਦੀ ਉਹ پاک ਰੂਹ ਮੈਂ ਕਿਹਾ ਕਿੰਨੇ ਜਨਮਾਂ ਦੀ ਕਰੋੜਾਂ ਜਨਮਾਂ ਦੀ ਭਗਤੀ ਹੋ ਬਾਬਾ ਮਾਨ ਸਿੰਘ ਸਾਹਿਬ ਦੀ ਜਿਨ੍ਹਾਂ ਨੂੰ ਪਾਤਸ਼ਾਹ ਨੇ ਜਾ ਕੇ जखਮਾਣਾ ਲੱਤ-ਪੱਤ ਹੋਿਆਂ ਨੂੰ ਚੁੱਕ ਕੇ ਆਪਦੀ ਝੋਲੀ ਚ ਪਾ ਲਿਆ ਇਥੋਂ ਤੱਕ ਵਿਦਵਾਨ ਕਹਿੰਦੇ ਜਿਹੜਾ ਹਜੂਰੀਆ ਸੀ ਨਾ ਗੁਰੂ ਗੋਬਿੰਦ ਸਿੰਘ ਦੇ ਕੋਲ ਸਾਰਾ ਦਾੜਾ ਤੇ ਚਿਹਰਾ ਲਹੂ ਨਾਲ ਭਿੱਜਿਆ ਸੀ ਭਾਈ ਮਾਨ ਸਿੰਘ ਸਾਹਿਬ ਦਾ ਸਾਰਾ ਦਾੜਾ ਲਾਉਣਾ ਪੂਜ ਕੇ ਆ ਧਰਤੀ ਕਿੰਨੀ ਪਵਿੱਤਰ ਹੈ ਅੱਜ ਵੀ ਐਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਦੀਆਂ ਨਜ਼ਰਾਂ ਵਾਂ ਕਿਉਂਕਿ ਕੋਈ ਟੁੱਟਿਆ ਨੂੰ ਜੋੜਨ ਵਾਲਾ ਸੀ ਤੇ ਭਾਈ ਮਾਨ ਸਿੰਘ ਸਾਹਿਬ ਹੈ ਉਹਨਾਂ ਨੂੰ ਹਜ਼ੂਰ ਨੇ ਆਪਣੇ ਹਜ਼ੂਰੀਏ ਨਾਲ ਸਾਥ ਕੀਤਾ ਚਿਹਰਾ ਹੁਣ ਥੋੜਾ ਜਿਆ ਨਾ ਅੱਖਾਂ ਬੰਦ ਕਰ ਲਿਓ ਤੇ ਦਰਸ਼ਨ ਕਰੀਏ ਆਪਾਂ ਵੀ ਜਿਹੜਾ ਰਹਿਣਾ ਇਤਨੇ ਕਿਸ ਦਿਨ ਤੁਰ ਜਾਣਾ ਅਰਦਾਸ ਕਰਿਆ ਕਰੋ ਮਹਾਰਾਜ ਕਿ ਸਾਨੂੰ ਵੀ ਤੇਰੀ ਗੋਦ ਮਿਲੇ ਚਲੇ ਤੇ ਜਾਣਾ ਕਿ 100 ਸਾਲ ਉਮਰ ਹਣ ਜਿੰਨੇ ਜਾਂਦੇ 60ਾਂ ਤੇ ਆ 60 65 50 ਜਿੰਨੂੰ ਵੇਖੋ ਹਾਰਟ ਅਟੈਕ ਬ੍ਰੇਨ ਟੈਕ ਕੋਈ ਬਿਮਾਰੀ ਨਹੀਂ ਹੋਰੇ ਤੇ ਜੋਦੇ ਬਣ ਜਿਓ ਨੌਜਵਾਨੋ ਬੇਨਤੀ ਆ ਪੱਗਾਂ ਬਨ ਲਓ ਮੇਰੇ ਵੀਰ ਛੱਡ ਦਿਓ ਕੋੜ ਨਸ਼ੇ ਦਾ ਇੱਕ ਤਰਲਾ ਹੀ ਐ ਜੇ 4 ਦਿਨ ਜੀਣਾ ਤੇ ਚੰਗੀ ਤਰ੍ਹਾਂ ਜੀ ਲਗੇ ਤੇ ਬੇਗਰਤ ਨਾਲੋਂ ਕੀ ਫਾਇਦਾ ਐ ਮੇਰੇ ਪਾਤਸ਼ਾਹ ਨੇ ਗੋਦੀ ਚ ਪਾਇਆ ਸਿੰਘ ਸਾਹਿਬ ਨੂੰ ਆਪਣੇ ਹਜੂਰੀਏ ਦੇ ਨਾਲ ਦਾੜੇ ਚੋਂ ਬੋਟੀਆਂ ਕੱਢੀਆਂ ਲਊ ਸਾਭ ਕੀਤਾ ਮੱਥੇ ਤੇ ਹੱਥ ਫੇਰਿਆ ਜਦੋਂ ਮਹਿਸੂਸ ਕਰਿਓ ਇੱਥੇ ਬੈਠੇ ਨਾ ਰਹਿ ਜਿਓ ਸਿਰ ਥੱਲੇ ਹੱਥ ਦੇ ਕੇ ਮਹਾਰਾਜ ਕਹਿੰਦੇ ਹੋ ਯੋਧਿਆ ਓਏ ਮੇਰੇ ਜਾਨ ਤੋਂ ਪਿਆਰੇ ਆ ਪੁੱਤਰਾ ਕਮਾਲ ਕਰਤੀਓ ਇੰਨੀ ਰੋਹ ਦੇ ਨਾਲ ਲੜਿਆ ਸਾਨੂੰ ਲੜਨ ਦਾ ਮੌਕਾ ਹੀ ਨਹੀਂ ਦਿੱਤਾ ਮੰਗ ਕੀ ਮੰਗਦਾ ਏ ਇੰਦਰਪੁਰੀ ਬ੍ਰਹਮਪੁਰੀ ਸ਼ਿਵਪੁਰੀ ਤ੍ਰਲੋਕੀ ਦਾ ਰਾਜ ਦੇ ਦੀਏ ਤੇ ਸਿੰਘ ਸਹਿਬ ਬਾਬਾ ਮਾਨ ਸਿੰਘ ਜਿਸ ਧਰਤੀ ਤੇ ਪਹਿਲੀ ਵਰੀ ਆਏ ਮੇਰੇ ਕੋਲ ਸ਼ਬਦ ਨਹੀਂ ਹੈ ਅਸੀਂ ਬੱਚੇ ਆ ਗੱਲਾਂ ਕਰਨ ਵਾਲੇ ਆ ਬਾਣੀ ਕਹਿੰਦੀ ਗੱਲੀ ਜੋਗ ਨਾ ਹੋਈ ਏਕ ਦ੍ਰਿਸ਼ਟ ਕਰ ਸੰਸਾਰ ਜਾਣੇ ਜੋਗੀ ਕਹੀ ਹੈ ਸੋਈ ਮਹਾਰਾਜ ਸਾਹਿਬ ਨੇ ਸਿਰ ਥੱਲੇ ਹੱਥ ਦਿੱਤਾ ਉਸ ਪੁੱਤ ਨੂੰ ਜਿਹੜਾ ਐ ਇਸ ਥਾਂ ਤੇ ਪੈਦਾ ਹੋਇਆ ਐਸ ਧਰਤੀ ਨੂੰ ਰਹੀ ਦੀ ਦੁਨੀਆ ਤੱਕ ਨਿਸ਼ਾਨ ਸਾਹਿਬ ਚਲਾ ਗਿਆ ਵੀ ਕੋਈ ਯੋਧਾ ਸੀ ਮਾਰੇ ਕਹਿੰਦੇ ਦੱਸ ਕੀ ਦਈਏ ਯੋਧਿਆ ਅਜ ਤਰਲੋਕੀ ਦੇ ਦਈਏ ਕਿਹੜੀ ਪੂਰੀ ਤੇ ਹੱਥ ਰੱਖੇਗਾ ਕਿੰਨੇ ਦਿਆਲ ਹੋਏ ਬਾਜਾਂ ਵਾਲੇ ਸਤਿਗੁਰੂ ਹੱਥ ਜੋੜ ਕੇ ਕਹਿਣ ਲੱਗਾ ਪਾਤਸ਼ਾਹ ਜਿੰਨੂੰ ਤੇਰੀ ਗੋਦ ਮਿਲ ਜੀਏ ਉਹਨੂੰ ਦੁਨੀਆ ਦਾ ਰਾਜ ਆਪੇ ਹੀ ਮਿਲ ਜਾਣਾ ਆਖੋ ਸਤਿਗੁਰੂ ਮੈਂ ਕੀ ਲੈਣਾ ਰਾਜਾਂ ਭਾਗਾਂ ਤੋਂ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨਪ੍ਰੀਤ ਚਰਨ ਕਮਲਾਰੇ ਆ ਸਾਰਾ ਮਾਰੇ ਸਹਿਬ ਦਾ ਚੋਲਾ ਵੀ ਲਊ ਨਾ ਲਤਪਤ ਹੋ ਗਿਆ ਲਊ ਬਹੁਤ ਵਗ ਰਿਆ ਸ ਮਾਰੇ ਦੇ ਚੋਲੇ ਨੂੰ ਵੀ ਰੰਗ ਚੜਿਆ ਪਾਤਸ਼ਾਹ ਕਹਿੰਦੇ ਮਾਨ ਸਿੰਘ ਕੁਝ ਤੇ ਮੰਗ ਲੈ ਕਹਿੰਦੇ ਪਾਤਸ਼ਾਹ ਕੁਝ ਨਹੀਂ ਚਾਹੀਦਾ ਬਸ ਜਿੰਨਾ ਚਿਰ ਮੇਰੀ ਧੜਕਣ ਚੱਲਦੀ ਅੱਖਾਂ ਖੁੱਲੀਆਂ ਏ ਬਾਬਾ ਫਰੀਦ ਵੀ ਕਹਿੰਦਾ ਏ ਉਹਦੇ ਸ਼ਲੋਕ ਚ ਦੋ ਚੀਜ਼ਾਂ ਦੀ ਅਰਦਾਸ ਕੀਤੀ ਕਾਗਾ ਕਰੰਗ ਟੰਡੋਲਿਆ ਸਗਲਾ ਖਾਇਆ ਮਾਸ ਇਹ ਦੋਇ ਨੈਣਾ ਵੱਤ ਛੂਹੋ ਪਿਰ ਦੇਖਣ ਕੀ ਕਹਿੰਦੇ ਬਸ ਮੈਂ ਆਪਣਾ ਪਿਆਰਾ ਵੇਖਣਾ ਸੀ ਉਹ ਮੈਨੂੰ ਮਿਲ ਗਿਆ ਹੈ ਪਰ ਮਿਲਿਆ ਕਿਸ ਤਰ੍ਹਾਂ ਹੈ ਤਿੰਨ ਭੇਟਾ ਮੰਗਦਾ ਗੁਰੂ ਆਵੋ ਸੰਤ ਪਿਆਰਿਓ ਕਥਕੀ ਕਰੈ ਕਰੈ ਕਹਾਣੀ ਕਥ ਕੇਰੀ ਕਿਤ ਦਵਾਰੇ ਪਈਐ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੈ ਤਿੰਨ ਭੇਟਾ ਗੁਰੂ ਮੰਗਦਾ ਤਾਣ ਮਣ ਤੇ ਤਿੰਨੇ ਹੀ ਸਿੱਖ ਨੇ ਦੇਤੀਆਂ ਮਾਰੇ ਸੱਚੇ ਪਾਤਸ਼ਾਹ ਗਰੀਬ ਨਿਵਾਜ ਦੀ ਗੋਦੀ ਦੇ ਵਿੱਚ ਸਰੀਰ ਛੱਡ ਗਏ ਭਾਈ ਸਾਹਿਬ ਜੀ ਤੇ ਮਾਰੇ ਸੱਚੇ ਪਾਤਸ਼ਾਹ ਕਹਿੰਦੇ ਟੂਟੀ ਗੰਢ ਨਹਾਰ ਗੋਪਾਲ ਸਰਬ ਜੀਆਂ ਸਗਲ ਕੀ ਚਿੰਤਾ ਜਿਸ ਮਨ ਵਾਹੇ ਮੈਂ ਕਿੰਨਾ ਇੰਨਾ ਪਿਆਰ ਤੇ ਬਾਜਾਂ ਆ ਲਿਆ ਸਕੇ ਪੁੱਤਾਂ ਨੂੰ ਨਹੀਂ ਕੀਤਾ ਉਥੇ ਭਾਈ ਸਾਹਿਬ ਨੇ ਲਿਖਿਆ ਨਾ ਕਹਿੰਦੇ ਬੱਦਲਾਂ ਚ ਬਿਜਲੀ ਝਮਕੇ ਸੀਗੀ ਮਾਰਦੀ ਦਇਆ ਸਿੰਘ ਵੱਲ ਨਿਕਾ ਗਈ ਜਾਂ ਦਤਾਰ ਦੀ ਗੋਦੀ ਵਿੱਚ ਲੈ ਕੇ ਬੈਠਾ লাশ ਸੀ ਜਝਾਰ ਦੀ ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ ਤੱਕੀ ਨਹੀਂ ਜਾਂਦੀ ਸੰਗ ਤੇ লাশ ਮਾਸੂਮ ਦੀ ਉਹ ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਾਜਾਂ ਵਾਲਿਆ ਕੋਈ ਪੁੱਤਾਂ ਨੂੰ ਵੇਖ ਕੇ ਕਿਉਂ ਮੁਖੜਾ ਘੁਆਲਿਆ ਪਿੱਛੇ ਪਿਓ ਬਾਪੂ ਅੱਜ ਦੱਸ ਕਿਹੜੀ ਗੱਲ ਦੇ ਬੱਚਿਆਂ ਦਾ ਦੁੱਖ ਤੇ ਪੰਛੀ ਵੀ ਨਹੀਂ ਝੱਲਦੇ